ਨਮਸਕਾਰ, ਤੁਸੀਂ ਵੇਖ ਰਹੇ ਹੋ Indian TV news Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਉਧਰ ਚੱਲ ਵੀਰ, ਉਹ ਥੱਕੇ ਨਾਲ ਹੀ ਆ ਪਈ ਹੈ।
ਆਪਣੇ ਮੁੰਡੇ ਦੀ ਇੱਥੇ ਹੋਇਆ ਸੀ ਉਹਨਾਂ ਦਾ।
ਗੱਡੀ ਇਹਨਾਂ ਦੇ ਉੱਪਰ ਪਲਟ ਗਈ ਹੈ।
ਹਾਂ, ਗੱਡੀ ਅੰਦਰ ਪਲਟੀ ਆ ਤੇ ਦੋ ਡੈੱਡ ਬੋਡੀਆਂ ਅੰਦਰ ਪਈਆਂ ਨੇ, ਉਹਦੀ ਵੀ ਲਾ ਲਓ।
ਤੁਹਾਡੇ ਸਾਹਮਣੇ ਹੋਇਆ ਸਰ?
ਸਾਡੇ ਆਉਣ ਤੋਂ ਪਹਿਲਾਂ ਹੀ ਹੋਇਆ।
ਜੋ ਕਿ
ਆ ਉਹਨਾਂ ਦੀਆਂ ਕੁੜੀਆਂ ਦੀਆਂ।
ਅੱਛਾ।
ਦੋ ਕੁੜੀਆਂ ਦੇ ਨਾਲ।
ਡੈਥ ਹੋ ਗਈ ਕਿ ਬਚ ਗਏ ਉਹ?
ਉਹ ਬਚ ਗਏ, ਉਹਨਾਂ ਨੂੰ ਲੈ ਕੇ ਰਜਿੰਦਰਾ ਜੇ ਪਹਿਲਾਂ ਰੂਪਰਾਜ ਭੇਜਿਆ ਸੀਗਾ, ਹੁਣ ਉਹਨਾਂ ਨੂੰ ਰਜਿੰਦਰਾ ਰੈਫਰ ਕਰਤਾ ਉਹਨਾਂ ਨੂੰ।
ਅੱਛਾ, ਇਹ ਗਲਤੀ ਕੀਤੀ ਹੈ ਤੁਸੀਂ ਮੌਕੇ ਤੇ?
ਐਸੀ ਮੌਕੇ ਤੇ ਨਹੀਂ ਸੀਗਾ, ਅਸੀਂ ਪਿੱਛੇ ਸੀਗਾ ਤੇ ਗੱਡੀ ਵਾਲੇ ਦੀ ਗਲਤੀ ਆ, ਓਵਰਲੋਡਿੰਗ ਗੱਡੀ ਸੀਗਾ, ਫੁੱਲ ਸਪੀਡ ਤੇ ਗੱਡੀ ਆਈ ਸੀਗਾ ਜੀ ਇਹ।
ਓਕੇ।
ਹਾਂਜੀ।
ਗੱਡੀ ਕਿੱਥੋਂ ਦੀ ਹੈ ਇਹ?
ਗੱਡੀ ਇਹ ਦੇਖੋ ਨੰਬਰ ਕਿੱਥੇ ਦਾ ਜੀ ਇਹ, ਕਿੱਥੇ ਦਾ ਪਾਇਆ ਹੋਇਆ।
ਡਰਾਈਵਰ ਭੱਜ ਗਿਆ ਮੌਕੇ ਤੇ ਕਿ?
ਡਰਾਈਵਰ ਫਰਾਰ ਆ ਜੀ।
ਡਰਾਈਵਰ ਭੱਜ ਗਿਆ।
ਡਰਾਈਵਰ ਨੂੰ ਵੀ ਸੱਟਾਂ ਲੱਗੀਆਂ?
ਡਰਾਈਵਰ ਨੂੰ ਕੋਈ ਸੱਟਾਂ, ਡਰਾਈਵਰ ਨਿਕਲ ਕੇ ਲੰਘ ਗਿਆ ਜੀ ਉਹ।
ਅੱਛਾ, ਫਰਾਰ ਹੋ ਗਿਆ, ਭੱਜ ਗਿਆ, ਮਤਲਬ ਮੌਕੇ ਤੇ ਛੱਡ ਗਿਆ ਉਹਨਾਂ ਨੂੰ।
ਆਣੇ ਜਾਣੇ ਵਾਲੇ ਲੱਗੇ ਜਾਂਦੇ। ਬਸ ਫੇਰ ਬਣਾ ਲਈ ਯਾਰ ਭਰਾ।
ਜੋ ਹੋ ਗਿਆ ਠੀਕ ਹੈ ਮੇਰਾ ਭਰਾ, ਜਾਓ, ਮੇਰਾ ਵੀ ਰਿਕੁਐਸਟ ਹੀ ਹੈ ਤੁਹਾਨੂੰ ਯਾਰ।
ਇਹਦਾ ਬਿੱਲ ਹੋਣਾ, ਇਹਦਾ ਬਿੱਲ ਹੋਏਗਾ।
ਤੁਹਾਡਾ ਕੋਈ ਰੋਲ ਹੈਗਾ ਵੀ ਇਹਦਾ ਹੈਗਾ?
ਚਲੋ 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 ਚਲੋ।
ਸਰ, ਕੀ ਵਾਕਿਆ, ਕਿੰਨੇ ਦਿਨਾਂ ਦੀ ਡੈਥ ਹੋਈ ਹੈ ਇਹ?
ਯਾਰ, ਫਿਲਹਾਲ ਤਾਂ ਅਸੀਂ ਅਜੇ ਦੋ ਹੀ ਡੈੱਡ ਬੋਡੀਆਂ ਤੇ ਇੱਕ ਸਾਡੇ ਤੋਂ ਪਹਿਲਾਂ ਸੀ, ਉਹ ਮਤਲਬ ਕਿ ਐਂਬੂਲੈਂਸ ਦੇ ਨਾਲ ਮਤਲਬ ਕਿ ਜਾ ਕੇ ਆਪਣਾ ਜਾ ਚੁੱਕੇ ਆ ਤੇ ਆਪਣਾ ਰੂਪ ਰਾਏ ਹਸਪੀਟਲ ਵਿੱਚ ਐਡਮਿਟ। ਬਾਕੀ
ਹੁਣ ਇਹ ਰੂਪ ਰਾਏ ਚ ਰੈਫਰ ਕਰ ਦਿੱਤੇ ਗਏ ਜਾਂ ਉਰੀ ਨੇ?
ਦੇਖਦੇ ਹਾਂ, ਉੱਧਰ ਜਾ ਕੇ ਪਤਾ ਕਰਦੇ ਹਾਂ, ਪਤਾ ਕਰਦੇ ਹਾਂ। ਹਜੇ ਤਾਂ ਆਹ ਡੈਡ ਬੋਡੀਆਂ ਚੁਕਾਈਆਂ ਇਹ।
ਇਹ ਕਿੰਨੀ ਡੈਡ ਬੋਡੀ ਚੁਕਾਈ ਹੈ ਹੁਣ ਤੁਸੀਂ?
ਦੋ ਬੈੱਡ ਆਪਣਾ, ਇੱਕ ਪਹਿਲਾਂ ਜਾ ਚੁੱਕੀ ਐਂਬੂਲੈਂਸ।
ਅੱਛਾ ਜੀ।
ਤੇ ਇੱਕ ਉਹਦੇ 'ਚ ਗਏ ਆ, ਕੁੜੀ ਦੇ ਆਪਣਾ ਜ਼ਿਆਦਾ ਸੀਰੀਅਸ ਸੀ।
ਠੀਕ ਹੈ।
ਇੱਕ ਪਹਿਲਾਂ ਐਂਬੂਲੈਂਸ ਵਿੱਚ ਤੇ ਦੋ ਡੈਡ ਬੋਡੀਆਂ ਇਸ ਐਂਬੂਲੈਂਸ ਤੇ ਹੁਣੇ ਚੁਕਵਾ ਕੇ ਰਜਿੰਦਰਾ ਭੇਜੀਆਂ, ਨਾਲ ਆਪਣੇ ਤਿੰਨ ਆਪਣੇ ਜਵਾਨ ਭੇਜੇ ਨਾਲ।
ਤਿੰਨ।
ਆਹ ਦੇਖੋ ਜੀ।
ਮੇਰੇ ਐਕਸੀਡੈਂਟ ਕੇਸ ਆਇਆ ਸੀਗਾ, ਪੁਲਿਸ ਕੇਸ ਕਾਰਨ ਉਹਨਾਂ ਨੂੰ ਆਪਾਂ ਰਜਿੰਦਰਾ ਰੈਫਰ ਕੀਤਾ ਜੀ।
ਠੀਕ ਹੈ ਜੀ।
ਠੀਕ ਹੈ, ਇੱਕ ਕੁੜੀ ਇੱਕ ਮੁੰਡਾ ਸਾਡੇ ਕੋਲ ਆਇਆ ਸੀ।
ਮਤਲਬ ਹਾਲਤ ਕਿਵੇਂ ਸੀ ਉਹਨਾਂ ਦੀ?
ਇੱਕ ਦੇ ਲੈਗ ਤੇ ਲੱਗੀ ਹੋਈ ਸੀਗੀ, ਇੱਕ ਤੇ ਹੈਡ ਤੇ ਸੀਗੀ। ਉਹ ਦੋਨੋਂ ਹੁਣ ਆਪਾਂ ਰਜਿੰਦਰਾ ਰੈਫਰ ਕਰਦੇ, ਪਰ ਬਾਕੀ ਜਿਹੜੇ
ਲੇਡੀਜ਼ ਦੇ ਹੈੱਡ ਤੇ ਲੱਗੀ ਹੋਈ ਹੈ?
ਲੇਡੀਜ਼ ਦੇ ਲੈਗ ਤੇ ਹੈ।
ਅੱਛਾ ਜੀ।
ਔਰ
ਮਤਲਬ ਤੁਹਾਡੇ ਕਹਿਣ ਦਾ ਮਤਲਬ ਕੀ ਹੈ ਵੀ ਠੀਕ ਠਾਕ ਸੀਗੇ ਜਾਂ ਕੰਡੀਸ਼ਨ ਸੀਰੀਅਸ ਸੀਗੀ?
ਐਕਸੀਡੈਂਟ ਹੈ ਵੀਰੇ ਉਹ।
ਕੰਡੀਸ਼ਨ ਸੀਰੀਅਸ ਸੀ ਮਤਲਬ ਜ਼ਿਆਦਾ?
ਹਾਂਜੀ।
ਅੱਛਾ, ਤੁਸੀਂ ਰਜਿੰਦਰਾ ਕਰਤੇ ਰੈਫਰ?
ਰਜਿੰਦਰਾ ਰੈਫਰ।
ਠੀਕ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian TV news Punjab.